ਚੰਡੀਗੜ੍ਹ ਦੇ ਸੈਕਟਰ 17 ਦੇ ਵਿੱਚ ਮਾਲਵਿੰਦਰ ਸਿੰਘ ਮਾਲੀ ਹੋਰਾਂ ਦੇ ਹੱਕ ਦੇ ਵਿੱਚ ਵੱਡਾ ਪ੍ਰੋਟੈਸਟ ਹੋ ਰਿਹਾ। ਇਸ ਪ੍ਰੋਟੈਸਟ ਤੋਂ ਹੀ ਮੇਰੇ ਨਾਲ ਡਾਕਟਰ ਗਰਗ ਸਾਹਿਬ ਮੌਜੂਦ ਨੇ, ਜਿਹੜੇ ਆਪਾਂ ਨੂੰ ਅੱਜ ਦੇ ਪ੍ਰੋਗਰਾਮ ਬਾਰੇ ਦੱਸਣਗੇ, ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਸੰਘਰਸ਼ ਨੇ ਉਹਨਾਂ ਦੀ ਰੂਪਰੇਖਾ ਕੀ ਐਲਾਨ ਹੋਊਗੀ ਜਾਂ ਐਲਾਨ ਹਜੇ ਹੋਣਾ ਜਦੋਂ ਅਸੀਂ ਇਹ ਪ੍ਰੋਗਰਾਮ ਕਰ ਰਹੇ ਹਾਂ ਤੁਹਾਡੇ ਨਾਲ। ਇਸ ਤੋਂ ਇਲਾਵਾ ਕੀ ਰੂਪਰੇਖਾ ਰਹੀ, ਕੌਣ-ਕੌਣ ਸ਼ਾਮਲ ਹੋਏ, ਕੀ ਗੱਲਬਾਤ ਹੈ। ਡਾਕਟਰ ਸਾਹਿਬ, ਆਪਾਂ ਨੇ ਕੱਲ ਵੀ ਗੱਲ ਕੀਤੀ ਸੀ ਮਾਲੀ ਸਾਹਿਬ ਵਾਲੇ ਇਸ ਮਸਲੇ ਦੇ ਉੱਪਰ ਕਿ ਗੱਲ ਤਾਂ ਐਡੀ ਹੈ ਨਹੀਂ ਹੈਗੀ, ਸਿਰਫ ਇੱਕ ਪੋਲੀਟੀਕਲ ਵੈਂਡੇਟਾ ਉਹ। ਅੱਜ ਚੰਡੀਗੜ੍ਹ 17 ਸੈਕਟਰ ਸ਼ਾਮ 5 ਵਜੇ ਦਾ ਪ੍ਰੋਗਰਾਮ ਰੱਖਿਆ ਗਿਆ ਸੀ, ਸਾਰੇ ਇੱਥੇ ਪਹੁੰਚੇ ਨੇ, ਪੱਤਰਕਾਰ ਤਬਕਾ ਪਹੁੰਚਿਆ, ਇੰਟੈਲੈਕਚੁਅਲ ਲੋਕ ਪਹੁੰਚੇ ਨੇ, ਡਾਕਟਰ ਧਰਮਵੀਰ ਗਾਂਧੀ ਮੈਂਬਰ ਪਾਰਲੀਮੈਂਟ ਨੇ ਜਾਂ ਪੋਲੀਟੀਕਲ ਪਾਰਟੀਆਂ ਸ਼੍ਰੋਮਣੀ ਅਕਾਲੀ ਦਲ ਦੇ ਨੁਮਾਇੰਦੇ ਵੀ ਪਹੁੰਚੇ ਨੇ। ਸੋ ਅੱਜ ਦੇ ਪ੍ਰੋਗਰਾਮ ਬਾਰੇ ਦੱਸੋ ਪਹਿਲਾਂ ਆਪਣੇ ਦਰਸ਼ਕਾਂ ਨੂੰ।
ਅੱਜ ਅਸੀਂ ਸਿਰਫ ਇਹ ਰੱਖਿਆ ਸੀ ਇੱਕ ਪ੍ਰੋਟੈਸਟ, ਟੋਕਨ ਪ੍ਰੋਟੈਸਟ ਹੈ ਇਹ। ਇਹ ਵੱਡਾ ਪ੍ਰੋਟੈਸਟ ਨਹੀਂ ਕਰਿਆ ਸੀ, ਇਹ ਆਪ ਹੀ ਲੋਕ ਆ ਗਏ। ਅਸੀਂ ਤਾਂ ਸੋਚਦੇ ਸੀ ਵੀ 50 ਕੁ ਬੰਦੇ, ਵੱਧ ਤੋਂ ਵੱਧ 100 ਆਉਣਗੇ, ਇਹ ਤਾਂ ਆਪਣੇ ਆਪ ਹੀ ਜਥੇਬੰਦੀਆਂ ਹੋਰ ਥਾਂ ਥਾਂ ਤੋਂ। ਇੱਕ ਇਹਦਾ ਹੋਰ ਅੱਜ ਦੀ ਗੱਲ ਮੈਂ ਦੱਸਦਾ, ਇੱਥੋਂ ਦੇਖ ਕੇ ਅੱਜ ਫਰੀਦਕੋਟ 'ਚ ਮੈਮੋਰੰਡਮ ਦਿੱਤਾ ਜਾ ਰਿਹਾ ਡੀਸੀ ਨੂੰ, ਮੋਗੇ 'ਚ ਦਿੱਤਾ ਜਾ ਰਿਹਾ ਹੈ, ਸੰਗਰੂਰ 'ਚ ਦਿੱਤਾ ਜਾ ਰਿਹਾ, ਥਾਂ ਥਾਂ ਦੇ ਉੱਤੇ ਲੋਕ ਆਪਦੇ ਆਪਦੇ ਪੱਧਰ ਤੇ ਵੀ ਕਰ ਰਹੇ ਨੇ। ਤੇ ਜਮਹੂਰੀ ਅਧਿਕਾਰ ਸਭਾ ਨੇ ਅੱਜ ਪਾਸ ਕਰਿਆ ਹੈ, ਉਹਨਾਂ ਨੇ ਸਾਨੂੰ ਖਬਰ ਭੇਜੀ ਹੈ ਵੀ ਇੱਥੇ ਤੁਸੀਂ ਲਗਵਾ ਦਿਓ। ਪ੍ਰੋਫੈਸਰ ਜਗਮੋਹਨ ਸਿੰਘ ਜਿਹੜੇ ਭਗਤ ਸਿੰਘ ਦੇ ਭਾਣਜੇ ਨੇ, ਇਹ ਕਹਿੰਦੇ ਅਸੀਂ ਭਗਤ ਸਿੰਘ ਦੇ ਹੈਗੇ ਹਾਂ, ਉਹ ਭਗਤ ਸਿੰਘ ਦੇ ਭਾਣਜੇ ਦੀ ਖਬਰ ਹੈ। ਸੋ ਇਸ ਕਰਕੇ ਅਸੀਂ ਅੱਜ ਪਹਿਲਾ ਪ੍ਰੋਗਰਾਮ ਇਹ ਸੀ ਵੀ ਇਹਨਾਂ ਨੂੰ ਇੱਕ ਚੇਤਾਵਨੀ ਦੇਣੀ ਸੀ। ਕੱਲ੍ਹ ਅਸੀਂ ਪ੍ਰੈਸ ਕਾਨਫਰੰਸ ਕਰੀ ਸੀ, ਸਰਕਾਰ ਹੁੰਦੀ ਹੈ ਤੇਜ਼ੀ ਨਾਲ ਚੱਲਣਾ, ਪਰ ਮੈਨੂੰ ਲੱਗਦਾ ਭਗਵੰਤ ਮਾਨ ਦਾ ਕੋਈ ਐਕਸੀਡੈਂਟ ਹੋ ਗਿਆ, ਹੁਣ ਉਹ ਵਿਚਾਰਾ ਅਪੋਲੋ ਹਸਪਤਾਲ 'ਚ ਦਾਖਲਾ ਹੈ। ਇੱਥੇ ਆਮ ਆਦਮੀ ਕਮਿਊਨਿਟੀ ਤਾਂ ਦਾਖਲ ਨਹੀਂ ਨਾ ਹੋ ਸਕਦਾ, ਉਹ ਤਾਂ ਆਮ ਲੋਕਾਂ ਵਾਸਤੇ ਹੈ, ਉਹ ਖਾਸ ਹੈ। ਸੋ ਇਸ ਕਰਕੇ ਸ਼ਾਇਦ ਨਾ ਧਿਆਨ ਦੇ ਸਕਿਆ ਹੋਵੇ, ਪਰ ਹਰਪਾਲ ਚੀਮਾ ਤਾਂ ਹੈਗਾ। ਸੋ ਹਰਪਾਲ ਚੀਮੇ ਦਾ ਫਰਜ਼ ਬਣਦਾ ਸੀ ਇਸ ਗੱਲ ਨੂੰ ਦੇਖਣਾ। ਇਹ ਕੇਸ ਸਿਆਸੀ ਤੌਰ ਤੇ ਬਣਾਇਆ ਗਿਆ, ਇਹ ਸਿਆਸੀ ਤੌਰ ਤੇ ਵਾਪਸ ਹੋਣਾ। ਇਹਦਾ ਕੋਈ ਅਦਾਲਤਾਂ ਨਾਲ ਕੋਈ ਤਲਕ ਨਹੀਂ, ਇਹਦਾ ਪੁਲਿਸ ਨਾਲ ਕੋਈ ਤਲਕ ਨਹੀਂ। ਅਦਾਲਤਾਂ ਤੇ ਪੁਲਿਸ ਨਾਲ ਇਹਦੇ 'ਚ ਗੁੱਡੇ ਗੁੱਡੀਆਂ ਬਣੇ ਹੋਏ ਨੇ, ਕਿਉਂਕਿ ਅਦਾਲਤ ਨੇ ਵੀ, ਮੈਂ ਵੱਡੇ ਵੱਡੇ ਹਾਈ ਕੋਰਟ ਦੇ ਜੱਜਾਂ ਨਾਲ ਗੱਲ ਕਰਕੇ ਦੇਖੀ ਹੈ, ਉਹ ਜੱਜ ਸਾਹਿਬਾਨ ਜਿਹੜੇ ਹਾਈ ਕੋਰਟ ਦੇ ਜੱਜ ਸਾਹਿਬਾਨ ਨੇ, ਉਹ ਕਹਿੰਦੇ ਤਾਂ ਜਿਹੜੇ ਮੈਜਿਸਟ੍ਰੇਟ ਨੇ ਰਿਮਾਂਡ ਦਿੱਤਾ ਉਹੀ ਉਹ ਨਹੀਂ ਦੇਣਾ ਬਣਦਾ ਸੀ, ਕਿਉਂਕਿ FIR 'ਚ ਕੁਝ ਹੈ ਹੀ ਨਹੀਂ। ਤੁਸੀਂ ਕਿਸੇ ਆਧਾਰ ਦੇ ਉੱਤੇ ਕਿਸੇ ਨੂੰ ਭੇਜੋਗੇ ਜੁਡੀਸ਼ੀਅਲ ਕਸਟਡੀ 'ਚ, ਜੇ ਕੁਝ ਹੋਵੇਗਾ ਉਹਦੇ 'ਚ, ਉਹ 'ਚ FIR 'ਚ ਹੀ ਕੁਝ ਨਹੀਂ ਹੈ। ਝੂਠੀ FIR ਹੈ, ਝੂਠੀ 'ਚ ਵੀ ਕੁਝ ਨਹੀਂ ਹੈ। ਸੋ ਜਿਹੜਾ ਬੰਦਾ ਝੂਠ ਵੀ ਸਹੀ ਨਹੀਂ ਬੋਲ ਸਕਦਾ ਕਾਨੂੰਨ ਦੇ ਮੁਤਾਬਕ, ਤੇ ਉਹਨੇ ਕੀ ਕਰਨਾ? ਸੋ ਇਸ ਕਰਕੇ ਅਸੀਂ ਇਹ ਪ੍ਰੋਟੈਸਟ ਕਰਿਆ, ਅੱਜ ਇਹਨਾਂ ਨੂੰ ਇਹ ਵਾਰਨਿੰਗ ਦਿੱਤੀ ਹੈ। ਇਹ ਲਗਾਤਾਰ ਇੱਕ ਸਟਰਗਲ ਚੱਲੇਗਾ। ਸਾਨੂੰ ਬਹੁਤ ਸਾਰੇ ਕਹਿੰਦੇ ਨੇ ਵੀ ਪੁਲਿਸ ਨੂੰ ਅਪਰੋਚ ਕਰ ਲਓ, ਡੈਪੂਟੇਸ਼ਨ ਮਿਲ ਲਓ। ਉਹ ਲੋਕ ਨੇ ਜਿਹੜੇ ਡੈਪੂਟੇਸ਼ਨ ਉੱਥੇ ਜਾਵਾਂਗੇ ਅਸੀਂ, SP, DIG, IG, DGP ਨੂੰ ਮਿਲਦੇ ਹਾਂ, ਉਹ ਕਹਿਣਗੇ ਜੀ ਕੱਲ੍ਹ ਨੂੰ ਆ ਜਾਓ, ਅੱਛਾ ਜੀ ਅਸੀਂ ਦੇਖ ਰਹੇ ਹਾਂ। ਐ ਨਹੀਂ ਕੰਮ ਚੱਲਦਾ ਹੁੰਦਾ।
ਅਲਖ ਜਗਾ ਕੇ ਰੱਖੋ, ਦੇਖੀ ਜੋ ਜੋ ਹੁੰਦਾ। ਉਹ ਅਸੀਂ ਅਲਖ ਜਗਾਈ ਹੈ, ਇਹ ਅਲਖ ਜਗਦੀ ਰਹੇਗੀ ਜਿੰਨਾ ਚਿਰ ਇਹ ਕੇਸ ਵਾਪਸ ਨਹੀਂ ਲੈਂਦੇ।
ਪੰਜਾਬ ਦੀ ਸਰਕਾਰ ਹੈ ਡਾਕਟਰ ਸਾਹਿਬ, ਮਾਲੀ ਸਾਹਿਬ ਪੰਜਾਬ ਦੇ ਨਾਲ ਸੰਬੰਧਿਤ ਨੇ। ਮਾਲੀ ਸਾਹਿਬ ਦਾ ਇੱਕ ਇਤਿਹਾਸ ਹੈ ਆਪਣੀ ਜ਼ਿੰਦਗੀ ਦਾ, ਉਹ ਇਤਿਹਾਸ ਹੈਗਾ ਕਿ ਲੰਮਾ ਚਿਰ ਉਹ ਐਕਟਿਵ ਰਹੇ ਨੇ ਤੇ ਐਕਟਿਵਿਸਟ ਰਹੇ ਨੇ। ਕੀ ਜਦੋਂ ਸਰਕਾਰ ਨੇ ਉਹਨਾਂ ਨੂੰ ਹੱਥ ਪਾਉਣ ਦੀ ਸੋਚੀ ਕਿ ਸਰਕਾਰ ਨੂੰ ਪਤਾ ਨਹੀਂ ਸੀ ਹਿੱਲ ਜੁੱਲ ਹੋਊਗੀ, ਤਮਾਮ ਤਰ੍ਹਾਂ ਦੇ ਲੋਕ ਉਹਨਾਂ ਦੀ ਪਿੱਠ ਤੇ ਆ ਕੇ ਖੜਨਗੇ?
ਨਹੀਂ, ਮੈਨੂੰ ਤਾਂ ਲੱਗਦਾ ਵੀ ਸਰਕਾਰ ਤਾਂ ਛੋਟੇ ਅਧਿਕਾਰੀਆਂ ਜਿੰਨੀ ਵੀ ਸਿਆਣੀ ਨਹੀਂ ਹੈ। ਇੱਕ ਅਧਿਕਾਰੀ ਐਸਾ ਸੀ, ਤੁਸੀਂ ਵੀ ਜਾਣਦੇ ਹੋ, ਜਿਹਨੇ ਮੈਨੂੰ ਹੱਥ ਪਾਇਆ ਸੀ ਨੋਟਿਸ ਦੇ ਕੇ ਵੀ ਤੁਸੀਂ ਬੋਲੇ ਹੋ, ਪਰ ਉਹ ਛੋਟਾ ਅਧਿਕਾਰੀ ਸੀ, ਉਹਦਾ ਦਿਮਾਗ ਹੀ ਓਨਾ ਕੁ ਸੀ। ਇਹ ਤਾਂ ਸਰਕਾਰ ਤਾਂ ਵੱਡੀ ਹੈ, ਇਹਨੇ ਮਾਲੀ ਨੂੰ ਹੱਥ ਪਾਇਆ। ਇਹਨਾਂ ਨੂੰ ਪਤਾ ਨਹੀਂ ਵੀ ਇਹਨਾਂ ਲੋਕਾਂ ਨੂੰ ਹੱਥ ਪਾ ਕੇ ਕਰੋਗੇ ਕੀ। ਇਹ ਤਾਂ ਥਿੰਦਾ ਕਲਾ ਨੇ, ਇਹਨਾਂ ਨੂੰ ਡਾਂਗਾ ਮਾਰ ਲਓ, ਇਹਨਾਂ ਦੇ ਗੋਲੀ ਮਾਰ ਦਿਓ, ਇਹਨਾਂ ਨੂੰ ਜੇਲ੍ਹ 'ਚ ਸੁੱਟ ਦਿਓ, ਇਹਨਾਂ ਦੀਆਂ ਤਫਤੀਸ਼ਾਂ ਕਰ ਲਓ, ਕੀ ਕਰੋਗੇ ਤੁਸੀਂ? ਇਹਨਾਂ ਨੂੰ ਮਾਰ ਸਕਦੇ ਹੋ, ਤੁਸੀਂ ਗੋਲੀ ਮਾਰ ਸਕਦੇ ਹੋ, ਤੁਸੀਂ ਝੂਠਾ ਮੁਕਾਬਲਾ ਬਣਾ ਸਕਦੇ ਹੋ, ਜ਼ਬਾਨ ਬੰਦੀ ਨਹੀਂ ਕਰ ਸਕਦੇ। ਇਹ ਸਰਕਾਰ ਸਿਆਣੀ ਨਹੀਂ ਹੈ। ਸਿਆਣੇ ਬੰਦੇ ਨੂੰ ਦੂਰੋਂ ਪਤਾ ਹੁੰਦਾ ਵੀ ਆਹ ਕੰਮ ਨਹੀਂ ਕਰੀਦਾ। ਇਹਨੂੰ ਇਹ ਵੀ ਨਹੀਂ ਪਤਾ ਵੀ ਆਹ ਕੰਮ ਕਰੀਦਾ ਜਾਂ ਨਹੀਂ। ਜਵਾਕਾਂ ਦੀਆਂ ਖੇਡਾਂ ਕਰਦੇ ਨੇ। ਇਹ ਜਵਾਕ ਮੁੱਖ ਮੰਤਰੀ ਹੈ, ਇਹ ਮੁੱਖ ਮੰਤਰੀ ਨਹੀਂ ਹੈ। ਠੀਕ ਹੈ, ਕੁਰਸੀ ਤੇ ਬੈਠਾ ਹੈ, ਨਾਲ ਆਣੇ ਦੋਸਤੀ ਕਦੇ ਨਾ ਆਵੇ ਰਾਸ, ਇਹ ਆਣੇ ਨੇ।
ਅਮਿਤ ਜੈਨ ਜਿਹੜੇ ਹੈਗੇ ਨੇ, ਉਹਨਾਂ ਦੀ ਫੋਟੋਆਂ ਆਈਆਂ ਨੇ ਕਿ ਆਮ ਆਦਮੀ ਪਾਰਟੀ ਦੇ ਨਾਲ ਸੰਬੰਧਿਤ ਨੇ ਤੇ ਉਹਨਾਂ ਦੇ ਉਹ ਗਊ ਜਿਹੜਾ ਸੇਵਾ ਕਮਿਸ਼ਨ ਬਣਿਆ ਹੋਇਆ ਉਹਦੇ ਮੈਂਬਰ ਵੀ ਨੇ ਤੇ ਤਮਾਮ ਹੋਰ ਲੀਡਰਾਂ ਨਾਲ ਇਹ ਫੋਟੋਆਂ ਨੇ।
ਦੇਖੋ, ਉਹ ਤਾਂ ਹੈ ਹੀ ਉਹਨਾਂ ਦਾ ਆਮ ਆਦਮੀ ਵੀ, ਇਹੀ ਤਾਂ ਮੈਂ ਕਹਿਣਾ ਵੀ ਇਹਦੇ 'ਚ ASI, SI, SHO ਜਾਂ DSP ਜਾਂ SP ਜਾਂ DIG ਉਹ ਨਹੀਂ ਕੁਝ ਕਰ ਸਕਦੇ। ਇਹ ਤਾਂ ਉੱਤੋਂ ਹੁਕਮ ਹੈ। ਗੱਲ ਕਰੋ, ਉਹਨਾਂ ਨੇ ਗਲਤੀ ਇਹ ਕਰੀ ਹੈ ਕਿ ਉਹਦਾ ਹੁਕਮ ਗਲਤ ਵਜਾਤਾ, ਵਜਾਉਣਾ ਨਹੀਂ ਚਾਹੀਦਾ ਸੀ। ਕਹਿੰਦੇ ਵੀ ਜਨਾਬ ਇਹ ਨਹੀਂ ਹੁੰਦਾ, ਇਹ ਗਲਤ ਹੈ। ਉਹ ਕਿਹਾ ਨਹੀਂ। ਮੈਂ ਪੁਲਿਸ ਅਫਸਰ ਉਹ ਵੀ ਦੇਖੇ ਨੇ ਜਿਹੜੇ ਸਿਆਸਤਦਾਨ ਨੂੰ ਕਹਿੰਦੇ ਵੀ ਜਨਾਬ ਇਹ ਨਾ ਕਰੋ, ਮਾਰੇ ਜਾਓਗੇ, ਤੁਹਾਡੀ ਬੇਇੱਜ਼ਤੀ ਹੋਣੀ ਹੈ, ਮੈਂ ਤਾਂ ਕਰ ਦੂੰਗਾ, ਫੇਰ ਨਾ ਕਿਹੋ। ਸਮਝਾਉਣਾ ਹੁੰਦਾ। ਮੈਂ ਕਿੰਨੇ ਵਾਰੀ ਸਰਕਾਰਾਂ ਦੀਆਂ ਫਾਈਲਾਂ ਤੇ ਲਿਖਿਆ ਵੀ ਜੇ ਆਪਾਂ ਇਹ ਕਰਿਆ ਤਾਂ ਨੁਕਸਾਨ ਹੋਏਗਾ ਤੁਹਾਡਾ ਸਿਆਸੀ ਤੌਰ ਤੇ। ਸਿਆਸੀ ਤੌਰ ਤੇ ਲਿਖਦਾ ਮੈਂ ਵੀ ਜਵਾਬ ਦੇਣਾ ਔਖਾ ਹੋ ਜੂ ਲੋਕਾਂ 'ਚ, ਨਾ ਕਰੋ, ਤੇ ਉਹ ਨਹੀਂ ਕਰਿਆ। ਇਹ ਤਾਂ ਜਿਹੜੇ ਪੁਲਿਸ ਅਫਸਰ ਨੇ ਉਹਨਾਂ ਦੀ ਗਲਤੀ ਇਹ ਹੈ ਕਿ ਉਹਨਾਂ ਨੇ ਸੱਚ ਵੀ ਨਹੀਂ ਦੱਸਣ ਦੀ ਕੋਸ਼ਿਸ਼ ਕਰੀ। ਹੁਣ ਜਿੱਦਾਂ ਗਾਜ ਗਿਰੂਗੀ, ਇਹ ਵੀ ਤੁਸੀਂ ਦੇਖੋ, ਜਿੱਦੇ ਭਗਵੰਤ ਮਾਨ ਫਸ ਗਿਆ, ਜਿਵੇਂ ਪੰਚਾਇਤ ਚੋਣਾਂ ਵੇਲੇ ਫਸਿਆ ਸੀ ਹਾਈ ਕੋਰਟ ਦੇ ਵਿੱਚ, ਚੱਕ ਕੇ ਕਮਿਸ਼ਨਰ ਨੂੰ, ਫਾਈਨੈਂਸ ਕਮਿਸ਼ਨਰ ਨੂੰ, ਰੂਰਲ ਡਿਵੈਲਪਮੈਂਟ ਨੂੰ ਸਸਪੈਂਡ ਕਰਤਾ।
ਦੋ ਸਸਪੈਂਡ ਕਰਦੇ ਸੀ।
ਫਾਈਨੈਂਸ ਕਮਿਸ਼ਨਰ ਦਾ ਕੀ ਕਸੂਰ ਸੀਗਾ? ਭਗਵੰਤ ਮਾਨ ਨੇ ਆਪ ਕਹਿ ਕੇ ਕਰਾਇਆ ਸੀ। ਇੱਦਾਂ ਹੀ ਇੱਥੇ ਕਿਸੇ ਗੌਰਵ ਯਾਦਵ ਨੂੰ ਕਿਸੇ ਹੋਰ ਨੂੰ ਕਰ ਦੂਗਾ। ਗੌਰਵ ਯਾਦਵ ਨੂੰ ਆਪ ਕਰਨ ਦਾ, ਸਸਪੈਂਡ ਕਰਨ ਦਾ ਪਾਵਰ ਹੈਗੀ ਹੈ, ਉਹ ਸਜ਼ਾ ਦੇਣ ਦੀ ਨਹੀਂ, ਥੱਲੇ ਵਾਲੇ ਨੂੰ ਕਿਸੇ ਨੂੰ ਸਜ਼ਾ ਦੇ ਦੂਗਾ। ਆਪ ਤਾਂ ਮੰਨਣਾ ਨਹੀਂ। ਇਹ ਇੰਨੇ ਕਮਜ਼ੋਰ ਨੇ, ਇਹ ਗਲਤੀ ਵੀ ਮੰਨਣ ਨੂੰ ਤਿਆਰ ਨਹੀਂ ਹੈਗੇ ਵੀ ਭਾਈ ਹਾਂ ਸਾਡੇ ਕਹੇ ਤੋਂ ਹੋਇਆ, ਅਸੀਂ ਜ਼ਿੰਮੇਵਾਰ ਹਾਂ। ਇਹ ਤਾਂ ਇਹਨਾਂ ਬੰਦਿਆਂ ਦਾ ਕੀ ਹੈ, ਇਹ ਤਾਂ ਇਹਨਾਂ ਦੇ ਪੈਰ ਥੱਲੇ ਬਟੇਰਾ ਆ ਗਿਆ। ਇਹਨਾਂ ਨੂੰ ਪਤਾ ਹੀ ਨਹੀਂ ਵੀ ਸਿਆਸਤ ਕੀ ਹੁੰਦੀ ਹੈ, ਰਾਜ ਕੀ ਹੁੰਦਾ ਹੈ, ਸੰਵਿਧਾਨ ਕੀ ਹੁੰਦਾ ਹੈ, ਲੋਕਾਂ ਦੇ ਹੱਕ ਕੀ ਹੁੰਦੇ ਨੇ, ਤਹੱਮਲ ਕੀ ਹੁੰਦਾ, ਇਹਨਾਂ ਨੂੰ ਨਹੀਂ ਪਤਾ ਕੁਛ।
ਅਗਲਾ ਕੋਈ ਪ੍ਰੋਗਰਾਮ ਉਲੀਕਿਆ ਡਾਕਟਰ ਸਾਹਿਬ?
ਬਿਲਕੁਲ, ਅਗਲੇ ਪ੍ਰੋਗਰਾਮ ਲਗਾਤਾਰ ਚੱਲਣਗੇ।
ਜੀ। ਸੋ ਦੋਸਤੋ, ਮੇਰੇ ਨਾਲ ਡਾਕਟਰ ਗਰਗ ਸਾਹਿਬ ਸੀ ਜਿਨ੍ਹਾਂ ਨੇ ਤਮਾਮ ਆਪਣੇ ਨਾਲ ਇਹ ਮਸਲਾ ਸਾਂਝਾ ਕੀਤਾ ਤੇ ਤੁਸੀਂ ਲਗਾਤਾਰ ਦੇਖ ਰਹੇ ਹੋ ਕਿ ਕਿਹੜੇ ਕਿਹੜੇ ਇੱਥੇ ਲੋਕ ਜਿਹੜੇ ਪਹੁੰਚੇ ਨੇ ਮਾਲੀ ਸਾਹਿਬ ਦੇ ਹੱਕ ਦੇ ਵਿੱਚ।